ਬਹੁਤ ਇਹਨਾਂ ਦੀ ਗਿਣਤੀ ਘਟ ਗਈ ਆ। ਆਹ ਹੁੰਦੇ ਨੇ ਖੰਡ ਖੇਡ ਨੇ ਪਹਿਲੀ। ਹਾਂਜੀ, ਕੀ ਹਾਲ ਚਾਲ ਆ ਮਿੱਤਰੋ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ ਤੇ ਆਪਾਂ ਵੀ ਵਧੀਆ। Explore with backbencher ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਆ। ਆਪਾਂ ਤਾਂ ਛਪਾਰ ਦੇ ਮੇਲੇ ਤੇ ਵੀਡੀਓ ਤਾਂ ਕੁਝ ਬਣਾ ਕੇ ਲਿਆਏ ਸੀ, ਅਪਲੋਡ ਤਾਂ ਕਰੂੰਗਾ ਮੈਂ ਉਹ, ਉਹਦੀ ਥੋੜੀ ਨਾ ਆਵਾਜ਼ 'ਚ ਪ੍ਰੋਬਲਮ ਆ ਗਈ, ਕਿਉਂਕਿ ਇੱਕ ਤਾਂ ਤੇ ਸ਼ੋਰ ਸ਼ਰਾਬਾ ਬਹੁਤ ਸੀਗਾ। ਬਾਕੀ ਅੱਜ ਦੁਬਾਰਾ ਬਣਾਵਾਂਗੇ ਵੀਡੀਓ, ਉਮੀਦ ਕਰਦਾ ਸਾਰਿਆਂ ਨੂੰ ਵਧੀਆ ਲੱਗੂਗੀ। ਧੁੱਪੇ ਖੜਾ, ਪੂਰਾ ਐਨ ਚਮਕਦਾ ਸਰੀਰ, ਮੂੰਹ ਦੇਖ ਲਓ, ਇੰਨਾ ਹੈ ਨਹੀਂ ਚਮਕਦਾ ਜਿੰਨਾ ਹੁਣ ਚਮਕਣ ਲੱਗਿਆ ਧੁੱਪ ਨਾਲ। ਤੇ ਚੱਲੇ ਛਪਾਰ ਦਾ ਮੇਲਾ। ਛਪਾਰ ਮਾਲਵੇ ਦਾ ਮਸ਼ਹੂਰ ਮੇਲਿਆਂ 'ਚ ਇੱਕ ਮੇਲਾ ਆਉਂਦਾ ਮਾਲਵੇ ਦਾ। ਜਰਗ ਦਾ ਮੇਲਾ ਵੀ ਆਉਂਦਾ ਇਹਦਾ ਮਸ਼ਹੂਰ, ਜਿਹੜਾ ਸਾਰਿਆਂ ਨਾਲੋਂ ਵੱਧ ਮਸ਼ਹੂਰ ਆ, ਪ੍ਰਸਿੱਧ ਆ ਪੂਰਾ, ਕਿਤਾਬਾਂ 'ਚ ਵੀ ਆਉਂਦਾ, ਉਹ ਆ ਮਾਲਵੇ ਦਾ ਮੇਲਾ ਛਪਾਰ ਦਾ। ਇਹਨੂੰ ਜੋੜਿਆਂ ਦਾ ਮੇਲਾ ਵੀ ਕਹਿ ਦਿੰਦੇ ਨੇ। ਤੇ ਪਹਿਲਾਂ ਛਪਾਰ ਪਿੰਡ ਥੇਹ ਹੋ ਗਿਆ ਸੀਗਾ, ਪਹਿਲਾਂ ਇਹਦਾ ਨਾਂ ਸੱਪਾਂ ਦੇ ਨਾਂ ਤੇ ਸੀ ਛਪਾਰ, ਛਪਾਰ, ਫਿਰ ਇਹ ਛਪਾਰ ਪੈ ਗਿਆ ਜੀ, ਪਹਿਲਾਂ ਥੇਹ ਹੋ ਗਿਆ। ਤੇ ਬਾਕੀ ਕਰਦੇ ਕੰਟੀਨਿਊ ਗਾਹਾਂ ਜਾ ਕੇ ਜਦ ਦਿਖਾਉਂਦੇ ਤੁਹਾਨੂੰ ਕਿਹੜੇ ਕਿਹੜੇ ਚੱਲੇ ਆਪਾਂ। ਤੇ ਉਦਣ ਆਪਾਂ ਚਾਦਰ ਕੁੜਤੇ ਲਾ ਕੇ ਗਏ ਸੀ, ਉਹ ਰੀਲਾਂ ਤਾਂ ਬਹੁਤ ਵਧੀਆ ਚੱਲ ਰਹੀਆਂ ਨੇ। ਤੇ ਤੁਸੀਂ ਐਂ ਸਪੋਰਟ ਦੱਬੀ ਰੱਖੋ ਤੇ ਚੈਨਲ ਨੂੰ ਆਪਣੇ ਸਬਸਕ੍ਰਾਈਬ ਵੀ ਕਰ ਲਿਆ ਕਰੋ, ਜਿਹੜੇ ਇੰਸਟਾਗ੍ਰਾਮ ਤੇ ਫੋਲੋ ਕਰਦੇ ਹੋ, ਉਹ ਇਹ ਤੇ ਵੀ ਸਬਸਕ੍ਰਾਈਬ ਕਰ ਲਿਆ ਕਰੋ। ਤੇ ਚਾਦਰ ਕੁੜਤਾ ਲਾ ਕੇ ਇੱਕ ਅੱਧਾ ਦਿਨ ਹੋਰ ਚਲੇ ਜਾਵਾਂਗੇ। ਆਪਣੇ ਕੋਲ ਦੋ ਚਾਦਰੇ ਹੈਗੇ ਨੇ ਤੇ ਇੱਕ ਤਾਂ ਆਪਾਂ ਬਲਦਾਂ ਦੇ ਜੋੜੀ ਵਾਲਾ ਤਾਂ ਲਾ ਕੇ ਗਏ ਸੀ, ਬਹੁਤ ਲੋਕਾਂ ਦਾ ਪਿਆਰ ਮਿਲਿਆ, ਬਹੁਤ ਲੋਕਾਂ ਨੇ ਫੋਟੋਆਂ ਖਿਚਾਈਆਂ। ਜਿਨ੍ਹਾਂ ਨੇ ਖਿਚਾਈਆਂ ਤੇ ਵੀਡੀਓ ਦੇਖ ਰਹੇ ਹੋ ਤਾਂ ਧੰਨਵਾਦ ਤੁਹਾਡਾ। ਚੱਲਦੇ ਹਾਂ ਅੱਗੇ, ਕਰਦੇ ਕੰਟੀਨਿਊ। ਇਹ ਆ ਮੇਲਾ, ਅੱਜ ਵੀ ਮੁੰਡਾ ਪੰਜਾਬੀ ਬਣ ਕੇ ਚੱਲਿਆ, ਚਾਦਰਾ ਕੁੜਤਾ ਅੱਜ ਵੀ ਲਾਇਆ ਹੋਇਆ ਬੈਲੀ ਦਾ, ਰਿਵਾਲਵਰ ਵੀ ਪਾਇਆ ਹੋਇਆ, ਨਾਲ ਗਨਮੈਨ ਬੈਠਾ ਛੋਟਾ। ਆਹ ਸਭ ਮੇਲੇ ਚੱਲੇ ਨੇ, ਆਹ ਵੀ ਮੇਲੇ ਵਾਲੀ ਨੇ।
ਇੱਧਰਲੀ ਤਾਂ ਜਾਈ ਆ।
ਆਹ ਕੀ ਹੋ ਗਿਆ? ਆਉਣ ਤੋਂ ਪਹਿਲਾਂ ਹੀ ਕੰਮ ਹੋ ਗਿਆ। ਲਓ ਜੀ, ਮੇਲੇ ਤੇ ਪਹੁੰਚ ਗਏ ਆ। ਆਹ ਕਿਸ਼ਤੀ ਖੜ ਗਈ, ਉਦਣ ਇਹਦਾ ਸਮਾਨ ਡਿੱਗਿਆ ਜਿੱਦਣ ਅਸੀਂ ਆਏ ਸੀਗੇ। ਕਿਸੇ ਟਾਈਮ ਇੱਥੇ ਵੀ ਰੌਣਕਾਂ ਲੱਗਦੀਆਂ ਸੀ। ਆਹ ਜਗ੍ਹਾ ਜਿਹੜੀ ਅੱਜ ਪੱਥਰ ਪਈ ਆ, ਇਹਤੇ ਵੀ ਰੌਣਕਾਂ ਲੱਗਦੀਆਂ ਹੁੰਦੀਆਂ ਸੀ। ਇੱਥੇ ਘੋੜੀਆਂ ਲੋਕ ਲੈ ਕੇ ਆਉਂਦੇ ਹੁੰਦੇ ਸੀ, ਘੋੜੀਆਂ, ਬੱਕਰੀਆਂ।
ਆਹ ਜਗ੍ਹਾ ਫੁੱਲ ਭਰੀ ਪਈ ਹੁੰਦੀ ਡੇਰੇ ਦੇ ਸਾਹਮਣੇ। ਅੱਜ ਇਹ ਜ਼ਮੀਨ ਉਹ ਪੁਰਾਣੇ ਵਿਰਸੇ ਨੂੰ ਉਡੀਕ ਰਹੀ ਹੈ ਅੱਜ। ਇਹ ਦੇਖ ਲੈ, ਇੱਥੇ ਅਸੀਂ ਛੋਟੇ ਹੁੰਦੇ ਆਉਂਦੇ ਰਹੇ ਹਾਂ। ਘੋੜੀਆਂ ਦਾ ਬਹੁਤ ਮਸ਼ਹੂਰ ਇਹ ਮੇਲਾ, ਖਾਸ ਕਰਕੇ ਘੋੜੀਆਂ ਬੱਕਰੀਆਂ ਕਰਕੇ ਬਹੁਤ ਮਸ਼ਹੂਰ ਸੀ। ਬੱਕਰੀਆਂ ਦੇ ਬਹੁਤ ਵੱਡਾ ਮੇਲਾ ਲੱਗਦਾ ਸੀ ਇੱਥੇ, ਲੋਕ ਸੇਲ ਪਰਚੇਜ ਕਰਦੇ ਸੀ। ਇਹਨਾਂ ਨੇ ਥਾਂ ਬਹੁਤ ਮਹਿੰਗਾ ਕਰਤਾ, ਉਹਦੇ ਕਰਕੇ ਘੋੜੀਆਂ ਵਾਲੇ ਲੋਕ ਆਉਣੋਂ ਹਟ ਗਏ। ਪਹਿਲਾਂ ਫ੍ਰੀ ਹੁੰਦਾ ਸੀ, ਘੋੜੀਆਂ ਵਾਲੇ ਆਪਦਾ ਥਾਂ ਲਾ ਲੈਂਦੇ ਸੀ ਆ ਕੇ, ਉਹਦੇ ਨਾਲ ਰੌਣਕ ਰਹਿੰਦੀ ਸੀ ਲੋਕਾਂ ਦੀ। ਮਾੜੀ ਤਾਂ ਬਹੁਤ ਹੁੰਦੀ ਦੇਖੀ, ਪਰ ਮੇਲੇ 'ਚ ਇੰਨੀ ਮਾੜੀ ਹੁੰਦੀ ਨਹੀਂ ਦੇਖੀ ਜਿੰਨੀ ਆਹ ਹੋਈ ਆ। ਮੇਲੇ ਦਾ ਐਂਟਰੀ ਨਹੀਂ ਹੋਈ, ਪਹਿਲੇ ਜੁੱਤੀਆਂ ਜਾਤੀਆਂ ਧਵਾਤੀਆਂ। ਚਲੋ ਜੀ ਸਰਦਾਰ ਜੀ, ਘੋੜੀਆਂ ਵਾਲੇ ਸਰਦਾਰ ਜੀ, ਚਲੋ। ਘੋੜੀਆਂ ਤਾਂ ਰਾਹ 'ਚ ਹੀ ਖੁੱਲ ਗਈਆਂ ਆਪਣੀਆਂ। ਇਹ ਡੇਰੇ ਦੀ ਜਗ੍ਹਾ ਤੇ ਇੱਥੇ ਨਾ ਕਵੀਸ਼ਰੀਆਂ ਚੱਲਦੀਆਂ ਹੁੰਦੀਆਂ ਸੀ, ਬੋਲੀਆਂ। ਬੋਲੀਆਂ ਵਾਲੇ ਤੇ ਚੱਲ ਇੱਧਰ ਫਿਰਦੇ ਹੁੰਦੇ ਨੇ, ਸੱਭਿਆਚਾਰਕ ਬੋਲੀਆਂ ਇੱਧਰ ਚੱਲਦੀਆਂ ਹੁੰਦੀਆਂ ਸੀ, ਇੱਥੇ ਕਵੀਸ਼ਰੀਆਂ ਚੱਲਦੀਆਂ ਨੇ। ਡੇਰਾ ਬਾਬਾ ਦੇਵਦਾਸ ਜੀ ਇੱਥੇ ਚੱਲਦੇ ਨੇ। ਹੁਣ ਲਾਉਣੇ ਆ ਪਾਰਕਿੰਗ 'ਚ ਮੋਟਰਸਾਈਕਲ, ਫੇਰ ਕਰਦੇ ਆ, ਤੁਹਾਨੂੰ ਦਿਖਾਉਣੇ ਆ ਮੇਲਾ ਅੱਗੇ। ਇਸ ਵਾਰ ਮੀਂਹ ਕਰਕੇ ਲੋਕਾਂ ਦਾ ਨੁਕਸਾਨ ਬਹੁਤ ਹੋਇਆ। ਮੀਂਹ ਦਾ, ਉਹ ਦੇਖ ਪਰਚੀ ਵਾਲਾ, ਮੀਂਹ ਕਰਕੇ ਲੋਕਾਂ ਦਾ ਨੁਕਸਾਨ, ਪਾਰਕਿੰਗ ਵਾਲਿਆਂ ਦਾ, ਜਿਹੜੇ ਇੱਥੇ ਮੇਲਾ ਲਾਉਣ ਵਾਲੇ ਲੋਕ ਨੇ, ਇਹਨਾਂ ਦਾ ਨੁਕਸਾਨ ਜ਼ਿਆਦਾ। ਹੈਂਡਲ ਲੌਕ ਲਾਤਾ ਤੈਂ? ਲਾਤਾ ਹੈਂਡਲ ਲੌਕ? ਪਰਚੀ ਲੈਣੀ ਜ਼ਰੂਰੀ ਆ। ਐਤਕੀ ਪਾਰਕਿੰਗ ਦਾ ਨੁਕਸਾਨ ਬਹੁਤ ਹੋਇਆ ਨਾ ਮੀਂਹ ਕਰਕੇ, ਮੇਲਾ ਸਾਰਾ ਹੀ ਖਰਾਬ ਕਰਤਾ ਐਤਕੀ। ਮੇਨ ਮੇਲਾ ਤਾਂ ਲੰਘ ਹੀ ਗਿਆ। ਇਹਦੀ ਵੀ ਕੱਟ। ਲੋ ਰਾਵਾ ਪੰਜਾਬੀਆਂ ਵਾਲਾ, ਪਾਸਾ ਅੰਗਰੇਜ਼ੀ, 695 ਬੋਲਦਾ ਜ਼ਿਆਦਾ। ਅੱਗੇ ਬਹੁਤ ਜ਼ਿਆਦਾ ਰੌਣਕ ਹੁੰਦੀ ਸੀ ਇਹ ਮੇਲੇ 'ਚ। ਅੱਜ ਦਿਖਾਉਂਦੇ ਆ, ਬਾਕੀ ਦੇਖਦੇ ਆ ਅੱਗੇ ਜਾ ਕੇ ਵੀ ਕੀ ਮਾਹੌਲ ਆ ਮੇਲੇ ਦਾ। ਸ਼ੁਰੂ ਕਰਦੇ ਆ। ਇਹ ਮੇਲੇ ਦੀ ਰੌਣਕਾਂ ਨੇ। ਇਹ ਆ ਜੀ ਮੇਨ ਮਾੜੀ ਵਾਲੀ ਜਗ੍ਹਾ। ਤੇ ਇੱਧਰ ਬਾਬਾ ਗੁੱਗਾ ਜ਼ਾਹਰ ਪੀਰ ਦਾ ਤੇ ਉਹ ਬਣਾਇਆ ਘੋੜਾ। ਤੇ ਇੱਧਰ ਬਾਬਾ ਸ੍ਰੀ ਚੰਦ ਦਾ ਧੂਣਾ ਚੱਲਦਾ। ਜੁਗਾਂ ਜੁਗਾਂ ਤੋਂ ਚੱਲਦਾ ਜਾਂਦਾ, 250 ਸਾਲ ਪੁਰਾਣਾ ਮੇਲਾ ਘੱਟੋ ਘੱਟ। ਇਹ ਰੌਣਕਾਂ ਨੇ ਉਰੇ ਦੀਆਂ। ਆਹ ਹੁਣ ਤਾਂ ਇਕੱਠ ਘਟ ਗਿਆ ਕਿਉਂਕਿ ਚੌਂਕੀਆਂ ਲੰਘ ਗਈਆਂ, ਮੇਨ ਮੇਲਾ ਵਿਛੜ ਗਿਆ, ਚੌਂਕੀਆਂ ਲੰਘ ਗਈਆਂ, ਹੁਣ ਤਾਂ ਇਕੱਠ ਘੱਟ ਆ। ਨਹੀਂ ਤਾਂ ਇੱਥੇ ਅੰਦਰ ਆਉਣ ਨੂੰ ਜਗ੍ਹਾ ਨਹੀਂ ਮਿਲਦੀ ਜਿੱਥੇ ਅਸੀਂ ਖੜੇ ਆ। ਜਿਹੜੇ ਢੋਲ ਵਾਲੇ ਲੋਕ ਨੇ, ਇੱਥੇ ਦੀਆਂ ਰੌਣਕਾਂ ਨੇ।
ਮੇਲਿਆਂ ਦੀ ਕਿਸੇ ਟਾਈਮ ਇਹ ਰੌਣਕਾਂ ਹੁੰਦੀਆਂ ਸੀ। ਅੱਜ ਜਿਹੜੀਆਂ ਦੁਕਾਨਾਂ ਲੋਕਾਂ ਨੂੰ ਆਵਾਜ਼ਾਂ ਮਾਰ ਕੇ ਸੱਦਦੇ ਨੇ ਲੋਕ, ਅੱਗੇ ਇਹਨਾਂ ਨਾਲ ਆਪ ਆਉਂਦੇ ਨੇ। ਇਹ ਚੀਜ਼ਾਂ ਰੌਣਕਾਂ ਸੀ ਮੇਲਿਆਂ ਦੀਆਂ। ਜਿਹੜੀ ਇਹ ਬਰਫੀ ਹੈ, ਮੇਲਿਆਂ ਦਾ ਸ਼ਿੰਗਾਰ ਆ, ਸੂਜੀ ਦੀ ਬਰਫੀ ਰੰਗ ਬਰੰਗੀ। ਅੱਗੇ ਤਾਂ ਰੰਗ ਬਰੰਗੇ ਖਾਣ ਖੇਡਣੇ ਵੀ ਆਉਂਦੇ ਹੁੰਦੇ ਸੀ, ਹੁਣ ਤਾਂ ਬਹੁਤ ਘਟ ਗਏ ਆ ਹੁਣ।
ਆਇਓ ਤਾਏ, ਤਾਏ।
ਇਹ ਰੌਣਕਾਂ ਹੁੰਦੀਆਂ ਸੀ ਕਿਸੇ ਟਾਈਮ ਮੇਲਿਆਂ 'ਚ, ਹੁਣ ਤਾਂ ਬਹੁਤ ਉਹਨਾਂ ਦੀ ਗਿਣਤੀ ਘਟ ਗਈ ਆ। ਆਹ ਕਿਸ਼ਤੀ ਘਟਨਾਗ੍ਰਸਤ ਹੋਈ। ਇਹ ਤਾਂ ਸੀ, ਆਹ ਬਹਿ ਕੇ ਉੱਤਰ ਗਿਆ ਸੀ, ਉਦੋਂ ਬਾਅਦ ਹੀ ਕਹਿੰਦੇ ਇੱਕ ਸਮਾਂ ਚੰਗੀ ਜਿਹੜੇ ਬਚ ਗਏ ਉਦੋਂ ਦੇ। ਕਿਤੇ ਇੰਨਾ ਟਾਈਮ ਪਿੱਛੇ ਅਸੀਂ ਲੜਦੇ ਹੁੰਦੇ ਸੀਗੇ ਵੀ ਸਾਨੂੰ ਬਿਠਾਓ ਉਹਨਾਂ ਦੇ। ਅੱਜ ਬੈਠ ਸਕਦੇ ਹਾਂ, ਜੀ ਨਹੀਂ ਕਰਦਾ ਬੈਠਣ ਨੂੰ। ਹਰੇਕ ਚੀਜ਼ ਪਿੱਛੇ ਲੜਨਾ ਹੁੰਦਾ ਸੀ ਘਰਦਿਆਂ ਨਾਲ ਵੀ ਸਾਨੂੰ ਬਿਠਾਓ। ਹੁਣ ਤਾਂ ਟ੍ਰੇਨ ਆ ਗਈ, ਉਦੋਂ ਗੱਡੀ ਚੱਲਦੀ ਸੀ, ਗੱਡੀ ਵੀ ਬਿਠਾਵਾਂਗੇ ਤੁਹਾਨੂੰ ਜਿੱਥੇ ਕਿਤੇ ਚੱਲਦੀ ਨਹੀਂ। ਆ ਜਾ, ਆ ਜਾ ਪਿੱਛੇ। ਇਹਦੇ ਪਿੱਛੇ ਅਸੀਂ ਬਹੁਤ ਲੜੇ ਆ ਘਰਦੇ ਦੇ ਉੱਤੇ, ਇਹਦੇ ਪਿੱਛੇ। ਹੁਣ ਸਾਰੇ ਕਹਿੰਦੇ ਵੀ ਜਦੋਂ ਮੁੜਦੇ ਆ ਬਿਠਾਵਾਂਗੇ, ਜਦੋਂ ਜਾਣ ਲੱਗੇ। ਤੇ ਤੁਸੀਂ ਆਉਣ ਸਾਰ ਹੀ ਸਾਰੇ ਜੂੜੇ ਜਾੜੇ ਚ ਲਾ ਲੈਣੇ ਆ। ਅੱਜ ਇਹ ਤੇ ਬਹਿ ਨਹੀਂ ਸਕਦੇ। ਸਮੇਂ ਸਮੇਂ ਦੀ ਗੱਲ ਆ। ਅਸੀਂ ਵੀ ਇਹਦੇ ਮੂੰਹ ਚੜ੍ਹਦੇ ਹੁੰਦੇ ਆ ਜਦੋਂ ਜਾਂਦਾ ਬੰਦਾ ਭੱਜਿਆ। ਇਹਦੇ ਕਰਕੇ ਆਉਣਾ ਪੈ ਗਿਆ, ਮੈਂ ਆਉਂਦਾ ਨਹੀਂ। ਆਹ ਟਿਕਟ ਦੇ ਪੈਸੇ ਲਾ ਦੇ, ਹੁਣ ਚੱਲਦੇ ਆ। ਨਹੀਂ ਤਾਂ ਪਹਿਲੀ ਟਰਾਈ ਹੈ ਇਹਦੇ। ਉਹਨਾਂ ਨਾਲ ਤਾਂ ਬੈਠੇ ਸੀ, ਤੇਰੇ ਨਾਲ ਤਾਂ।
ਵੀਡੀਓ ਬਣਾ।
ਇੱਧਰ ਆ, ਇੱਧਰ ਆ, ਇੱਧਰ, ਇੱਧਰ। ਆਹ ਦੇਖ, ਉਹ ਕਹਿ ਰਿਹਾ ਯਾਰ ਮਨ, ਉਹ ਬੇਇੱਜ਼ਤੀ ਕਹਿਣ ਕਰਕੇ ਜੀ ਨਹੀਂ ਕਰਦਾ ਸੀਗਾ। ਚੱਲ ਆਈ ਗਿਆ। ਲੋ ਜੀ, ਪਹਿਲੀ ਰਾਈਡ ਖਾਲੀ ਹੋ ਗਈ, ਆਪਣੀ ਵਾਰੀ ਆ ਗਈ। ਅਸੀਂ ਤਾਂ ਫਿਰ ਜੇ ਬਹਿਨੇ ਨੇ ਸਿਰੇ ਹੀ ਕਰ ਦਿੰਦੇ ਆ ਇੱਥੇ ਜਾ ਕੇ। ਵੀ ਝੂਟੇ ਲੈਤੇ ਨੇ ਕਦੇ ਕਦੇ।
ਓ ਥੋੜਾ ਲਾ ਬਸ, ਉਹਦੀ ਟਿਕਟ ਲੈਤੀ, ਮੈਨੂੰ ਬਹਿਣਾ ਪੈ ਗਿਆ। ਕੇਰਾਂ ਖੁੱਲ ਗਿਆ ਮਨ, ਫਿਰ ਤਾਂ ਜਿੰਨੀ ਮਰਜ਼ੀ ਮਾਰੀ।
ਸਾਡੀ ਵੀ ਲੈ ਕਰਾ, ਗੱਲਬਾਤ ਹੋ ਗਈ ਤੇ ਸਾਡਾ ਭਾਈ ਵੀ ਆ ਗਿਆ। ਪਹਿਲਾਂ ਹੁਣ ਮੰਨਦਾ ਨਹੀਂ,
ਸੁਣਦਾ ਨਹੀਂ ਉਹਦੇ ਕੋਈ।
ਉਹ ਨਹੀਂ ਹੁੰਦਾ ਮੈਂ।
ਹੋ ਗਈ ਸ਼ੁਰੂ ਓਏ। ਓ ਮਾਰ ਤੇ ਬੁਰਾ ਹਾਲ ਕਰਤਾ, ਬੜਾ ਬੁਰਾ ਹਾਲ। ਬਹੁਤ ਦੂਰੋਂ ਡਿੱਗਿਆ। ਕਿਸ਼ਤੀ ਘਮਾਉਣੀ ਸੀ ਉੱਤੋਂ ਦੀ। ਓਏ ਜਸਨ, ਕੀ ਬਣਿਆ?
ਬਹੁਤ ਵਧੀਆ ਲੱਗਿਆ ਐਂਡ ਤੱਕ ਕਰਕੇ।
ਦਿਲ ਧੜਕਦਾ ਜਸਨ ਦਾ। ਡਰੂ ਡਰੂ ਹਣਾ, ਡਰੂ ਡਰੂ। ਬਸ ਚੱਲ ਉੱਪਰ ਬੋਲ ਹੋ ਗਿਆ। ਆਥਣੇ ਭਰਨ ਲੱਗ ਜੂ ਮੇਲਾ। ਪਿੰਡਾਂ ਦੇ ਮੁੰਡੇ ਮੰਡੇ ਆਥਣੇ ਆ ਜਾਂਦੇ ਨੇ। ਹੁਣ ਤਾਂ ਲਗਭਗ ਖਾਲੀ ਵਾਂਗੂ ਹੀ ਪਿਆ। ਰਾਤ ਨੂੰ ਤਾਂ ਪੈਰ ਧਰਨ ਨੂੰ ਥਾਂ ਨਹੀਂ ਹੁੰਦਾ, ਇੰਨੀ ਇਕੱਠ ਹੋ ਜਾਂਦਾ। ਸਾਡੇ ਬੰਦੇ ਪਤਾ ਨਹੀਂ ਕਿੱਧਰ ਚਲੇ ਗਏ, ਉਹਨਾਂ ਨੂੰ ਉਡੀਕੀ ਜਾਂਦੇ ਨੇ। ਆਹ ਹੁੰਦੇ ਨੇ ਖੰਡ ਖੇਡ ਨੇ, ਪਹਿਲੀ ਚ ਵਿਕ ਜਾਂਦੀ ਬਾਹਲੇ ਇਹ। ਅੱਗੇ ਤਾਂ ਆਹੀ ਚੱਲੀ ਜਾਂਦੇ ਹੁੰਦੇ ਸੀ, ਬਾਕੀ ਵੈਰਾਈਟੀਆਂ ਤਾਂ ਘੱਟ ਹੀ ਹੁੰਦੀਆਂ ਹੈਗੀਆਂ। ਤੁਸੀਂ ਆਪ ਦੇਖ ਲਓ ਐਤਕੀ ਮੇਲੇ ਦਾ ਰੁਝਾਨ ਕਿੰਨਾ ਹੈਗਾ ਹੁਣ। ਸਭ ਖਾਲੀ ਪਿਆ ਜਿਹੜਾ ਕਿਸੇ ਟਾਈਮ ਫੁੱਲ ਹੁੰਦਾ ਸੀ। ਕਿਸੇ ਟਾਈਮ ਤਾਂ ਵੀ ਬਹੁਤ ਉੱਚੀ ਲੱਗ ਜਾਂਦੀ, ਇਹ ਵੀ ਬਹੁਤ ਉੱਚੀ ਚੱਲਦੀ ਆ। ਸਾਰੇ ਢਾਬੇ ਢੁੱਬੇ ਖਾਲੀ ਪਏ ਨੇ ਐਤਕੀ। ਨਹੀਂ ਤਾਂ ਇਹਨਾਂ ਦੇ ਬੈਠਣ ਨੂੰ ਜਗ੍ਹਾ ਨਹੀਂ ਹੁੰਦੀ, ਜੇ ਬੈਠ ਜਾਓ ਫਿਰ ਟਾਈਮ ਬਹੁਤ ਲੱਗ ਜਾਂਦਾ, ਘੰਟਾ ਘੰਟਾ। ਇੰਨਾ ਬੁਰਾ ਹਾਲ ਹੋਇਆ ਹੋਇਆ। ਲੋਕਾਂ ਨੂੰ ਆਪ ਹੋਕਾ ਦੇਣਾ ਪੈਂਦਾ, ਨਹੀਂ ਤਾਂ ਅੱਜ ਤੱਕ ਹੋਕਾ ਦੇਣ ਦੀ ਲੋੜ ਹੀ ਨਹੀਂ ਬਈ ਲੋਕਾਂ ਨੂੰ।
ਦੀ ਗ੍ਰੇਟ ਚੌਧਰੀ ਸਵੀਟ ਦੇ ਸਾਰਿਆਂ ਨਾਲੋਂ ਮਸ਼ਹੂਰ ਨੇ ਚੌਧਰੀ ਵਾਲੇ। ਇਹਨੂੰ ਕਹਿੰਦੇ ਅਸਲਾਂ ਦਿਖਾ ਦੇ ਘੋੜੀਆਂ ਵਾਲੇ ਸਰਦਾਰ।
ਘੋੜੀਆਂ ਵਾਲੇ ਸਰਦਾਰ।
ਮਾਸਟਰ ਕਹਿੰਦੇ ਨੇ ਲਾਈਨ 'ਚ ਲਿਖੋ ਘੋੜੀਆਂ ਵਾਲੇ ਸਰਦਾਰ, ਲਾਈਨ 'ਚ ਲਿਖੋ ਅੱਖਰ। ਆ ਟੇਢੇ ਕਿਉਂ ਲਿਖਾ ਕੇ ਲਿਆਏ ਆ?
ਇਹ ਫੈਸ਼ਨ ਆ।
ਫੈਸ਼ਨ ਆ? ਲਓ ਜੀ, ਆਪਣੀ ਤਾਂ ਆ ਗਈ, ਇਹ ਖਾਈ ਜਾਣਗੇ ਜਦੋਂ।
ਨਾ ਇੱਕ।
ਇਹਦੀ ਵੀ ਡਿਸ਼ ਆ ਗਈ। ਛੋਲੇ ਭਟੂਰਿਆਂ ਦੇ ਲਿਖਦਾ ਮੁੰਡਾ ਛੋਲੇ, ਇਹਦੇ ਵੀ ਛੋਲੇ ਭਟੂਰੇ। ਹਾਂ ਤੂੰ ਓਏ, ਤੂੰ ਕੀ ਖਾਣਾ?
ਇਹਦੀ ਆਲੂ ਵਾਲੇ ਡੁੱਲ ਗਏ। ਠੀਕ ਆ ਨਾ?
ਜਾਓ ਜਾਓ, ਜਲਦੀ ਆਓ।
ਆਪਣਾ ਖੀਟੀ ਕਰੀ।